ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਫਿਰ ਆਪਾਂ ਪੁਰਤਗਾਲ ਤੋਂ ਤੁਹਾਡੇ ਲਈ ਜ਼ਰੂਰੀ ਖਬਰਾਂ ਲੈ ਕੇ ਆਏ ਆ, ਜਿਹੜੀਆਂ ਕਿ ਪੁਰਤਗਾਲ ਦੇ ਵਿੱਚ ਰਹਿ ਰਹੇ ਉਹਨਾਂ ਲਈ ਵੀ ਬਹੁਤ ਜ਼ਰੂਰੀ ਨੇ, ਔਰ ਜਿਹੜੇ ਕਿ ਪੁਰਤਗਾਲ ਦੇ ਵਿੱਚ ਆਉਣ ਲਈ ਚਾਹ ਰਹੇ ਆ ਜਾਂ ਆਉਣਾ ਇਨ ਫਿਊਚਰ ਪੁਰਤਗਾਲ ਦੇ ਵਿੱਚ ਜਾਂ ਸੋਚ ਰਹੇ ਆ, ਉਹਨਾਂ ਲਈ ਵੀ ਇਹ ਖਬਰਾਂ ਬਹੁਤ ਜ਼ਰੂਰੀ ਹੈ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਅੰਤ ਤੱਕ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਮਿਲ ਸਕੇ। ਤੇ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸ ਦਵਾਂ ਕਿ ਜਿਹੜਾ ਕਿ ਪਾਰਲੀਮੈਂਟ ਦੇ ਵਿੱਚ ਹੁਣ ਹੋ ਰਿਹਾ ਹੈ, ਉਹ ਇਮੀਗ੍ਰੈਂਟਸ ਦੇ ਉੱਤੇ ਬਹੁਤ ਹੀ ਜ਼ਿਆਦਾ ਲਾਅ ਬਣਾ ਰਹੇ ਆ ਜਾਂ ਸੁਝਾਅ ਰੱਖੇ ਜਾ ਰਹੇ ਜਾਂ ਚਰਚਾਵਾਂ ਹੋ ਰਹੀਆਂ। ਤੇ ਹੁਣ ਇਦਾਂ ਦੀਆਂ ਨਿਊਜ਼ ਵੀ ਆ ਰਹੀਆਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਬੰਦੇ ਡਿਟੇਨ ਕੀਤੇ ਆ, ਜਾਂ ਬਹੁਤ ਬੰਦੇ ਇਹਨਾਂ ਕੋਲ ਅੰਕੜਾ ਇਦਾਂ ਦਾ ਆ ਗਿਆ ਕਿ ਜਿਹੜੇ ਇਹ ਇਲੀਗਲ ਇੱਥੇ ਰਹਿ ਰਹੇ ਆ, ਕਿ ਜਿੱਦਾਂ ਕਿ ਹੁਣ ਤੁਸੀਂ ਦੇਖ ਸਕਦੇ ਇਹਨਾਂ ਨੂੰ ਏਅਰਪੋਰਟ ਤੋਂ ਇਦਾਂ ਦੇ ਅੰਕੜੇ ਪ੍ਰਾਪਤ ਹੋ ਗਏ ਆ ਕਿ ਇੰਨਾ ਬੰਦਾ ਸਾਡੇ ਇੱਥੇ ਇਲੀਗਲ ਰਹਿ ਰਿਹਾ ਤੇ ਇਹਲੇ ਤੱਕ ਸਾਡੇ ਦੇਸ਼ ਦੇ ਵਿੱਚ ਹੀ ਅਸੀਂ ਉਹਨੂੰ ਕਿੱਦਾਂ ਕੱਢੀਏ। ਤੇ ਤੁਸੀਂ ਦੇਖਿਆ ਵੀ ਹੋਣਾ ਕਿ ਜਿੱਦਾਂ ਵੀ ਕੰਟਰੀ ਆਊਟ ਆਇਆ ਹੋਇਆ ਜਿਨ੍ਹਾਂ ਨੂੰ ਜਾਂ ਐਸ ਆਈ ਐਸ ਆਇਆ ਹੋਇਆ, ਹਜੇ ਤੱਕ ਉਹਨਾਂ ਚੋਂ ਕਿਸੇ ਨੂੰ ਵੀ ਡਿਪੋਰਟ ਨਹੀਂ ਕੀਤਾ, ਜਾਂ ਕਿ ਹਲੇ ਇਹਨਾਂ ਕੋਲ ਕੋਈ ਇਦਾਂ ਦਾ ਲਾਅ ਹੈ ਨਹੀਂ ਜਾਂ ਇਹਨਾਂ ਕੋਲ ਇਦਾਂ ਦੀ ਕੋਈ ਅਥਾਰਟੀ ਹੈ ਨਹੀਂ ਕਿ ਇਹ ਕਿਸੇ ਨੂੰ ਡਿਪੋਰਟ ਕਰ ਸਕੇ। ਪਰ ਹੁਣ ਇਹ ਇਸ ਚੀਜ਼ ਦੇ ਬਾਰੇ ਸੋਚ ਰਹੇ ਆ ਤੇ ਇਦਾਂ ਦੇ ਲਾ ਚੇਂਜ ਕਰ ਰਹੇ ਆ, ਬਣਾ ਰਹੇ ਆ ਨਵੇਂ, ਜਿਹਦੇ ਨਾਲ ਹੁਣ ਡਿਪੋਰਟੇਸ਼ਨ ਵੀ ਬਹੁਤ ਜਲਦ ਸਟਾਰਟ ਹੋਣ ਵਾਲੀ ਹੈ। ਕਿਉਂਕਿ ਆਪਾਂ ਮੋਸਟਲੀ ਇਹੀ ਦੇਖਦੇ ਸੀ ਇੰਨੇ ਬੰਦਿਆਂ ਨੂੰ ਕੰਟਰੀ ਆਊਟ ਦੇਤਾ ਜੀ, ਇੰਨੇ ਬੰਦੇ ਹੋਣਗੇ ਡਿਪੋਰਟ, ਪਰ ਅੱਜ ਤੱਕ ਕੋਈ ਡਿਪੋਰਟ ਨਹੀਂ ਹੋਇਆ ਤੇ ਨਾ ਹੀ ਮੈਂ ਕਹਿੰਦਾ ਰੱਬ ਕਰਕੇ ਕੋਈ ਹੋਵੇ ਡਿਪੋਰਟ, ਕਿਉਂਕਿ ਬਹੁਤ ਹੀ ਮੁਸ਼ਕਲ ਦੇ ਨਾਲ ਲੋਕ ਇੱਥੇ ਪਹੁੰਚੇ ਆ, ਬਹੁਤ ਹੀ ਲੋਕਾਂ ਦੀਆਂ ਮਿਹਨਤਾਂ ਔਰ ਲੋਕਾਂ ਦਾ ਟਾਈਮ ਇੱਥੇ ਲੱਗਿਆ ਹੋਇਆ ਇਸ ਕੰਟਰੀ ਦੇ ਵਿੱਚ, ਟੈਕਸ ਪੇ ਕੀਤੇ ਆ, ਕੰਮਕਾਰ ਕੀਤੇ, ਹੱਡ ਤੋੜ ਦੀ ਕਮਾਈ ਕੀਤੀ ਆ। ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਇਦਾਂ ਹੋਵੇ, ਪਰ ਇਦਾਂ ਦੀਆਂ ਨਿਊਜ਼ ਆ ਰਹੀਆਂ ਕਿ ਹੁਣ ਬਹੁਤ ਜਲਦ ਇਹ ਚੀਜ਼ ਸਟਾਰਟ ਹੋਏਗੀ, ਨਵਾਂ ਕੋਈ ਲਾਅ ਆਏਗਾ ਜਿਹਦੇ ਨਾਲ ਇਹ ਚੀਜ਼ ਪ੍ਰੋਬਲਮ ਬਣ ਸਕਦੀ ਆ। ਸੋ ਜਿਹਨਾਂ ਕੋਲ ਕੋਈ ਪ੍ਰੋਬਲਮ ਹੈ, ਜਿਹੜੇ ਲੀਗਲ ਆ ਇੱਥੇ, ਆਪਣੇ ਆਪ ਨੂੰ ਜਲਦੀ ਜਲਦੀ ਰੈਗੂਲਾਈਜ਼ ਕਰ ਲਓ ਜਾਂ ਆਪਣੇ ਕੋਰਟ ਕੇਸ ਜਾਂ ਕੁਝ ਵੀ ਤੁਸੀਂ ਕਰਨਾ ਸੋ ਕਰਕੇ ਇਸ ਚੀਜ਼ ਤੋਂ ਬਚ ਕੇ ਰਹੋ, ਤਾਂ ਕਿ ਜਿਹੜੀਆਂ ਇਹ ਨਿਊਜ਼ ਆ ਰਹੀਆਂ ਇਹ ਨਿਊਜ਼ਾਂ ਸੱਚੀਆਂ ਨਾ ਹੋ ਜਾਣ। ਤੇ ਦੂਜੀ ਇੱਕ ਰਾਹਤ ਦੀ ਖਬਰ ਵੀ ਆ ਰਹੀ ਹੈ ਕਿ ਜਿਹੜਾ ਹੁਣ ਪ੍ਰੈਜ਼ੀਡੈਂਟ ਦੀ ਸਭ ਤੋਂ ਦੌੜ ਦੇ ਵਿੱਚ ਅੱਗੇ ਆ ਇਸ ਟਾਈਮ ਦੇ ਵਿੱਚ, ਉਹ ਆਪਣੇ ਇਮੀਗ੍ਰੈਂਟ ਦੇ ਹੱਕ ਦੀ ਗੱਲ ਕਰ ਰਿਹਾ ਕਿ ਉਸ ਨੇ ਸਾਫ਼-ਸਾਫ਼ ਇਹ ਵੀ ਕਿਹਾ ਪ੍ਰੈਸ ਨੂੰ ਕਿ ਮੈਂ ਇਮੀਗ੍ਰੈਂਟਸ ਦੇ ਬਾਰੇ 'ਚ ਬਿਲਕੁਲ ਵੀ ਗਲਤ ਨਹੀਂ ਬੋਲੂੰਗਾ ਔਰ ਮੈਂ ਇੱਦਾਂ ਦਾ ਕੋਈ ਵੀ ਭਾਸ਼ਣ ਨਹੀਂ ਕਰੂੰਗਾ ਜਿਹਦੇ ਨਾਲ ਇਮੀਗ੍ਰੈਂਟਸ ਨੂੰ ਕੋਈ ਠੇਸ ਪਹੁੰਚੇ। ਔਰ ਇਮੀਗ੍ਰੇਸ਼ਨ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ ਕਿ ਅਗਰ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਵਰਤੀਏ ਤਾਂ ਅਸੀਂ ਆਪਣੇ ਦੇਸ਼ ਨੂੰ ਬਹੁਤ ਉੱਪਰ ਤੱਕ ਲੈ ਕੇ ਜਾ ਸਕਦੇ ਹਾਂ ਤੇ ਬਹੁਤ ਹੀ ਸਾਡੀ ਹੈਲਪ ਕਰੂੰਗਾ ਇਮੀਗ੍ਰੇਸ਼ਨ। ਸੋ ਇਹ ਚੀਜ਼ ਇੱਕ ਪੋਜ਼ੀਟਿਵ ਨਿਊਜ਼ ਆ ਕਿ ਜਿਹੜਾ ਆਉਣ ਵਾਲਾ ਪ੍ਰੈਜ਼ੀਡੈਂਟ ਆ, ਮੰਨਿਆ ਹੀ ਜਾ ਰਿਹਾ, ਕਿਉਂਕਿ ਉਹ ਜਿਹੜੇ ਸਰਵੇ ਆ ਰਹੇ ਆ ਉਹ ਸਰਵਿਆਂ ਦੇ ਵਿੱਚ ਉਹ ਉਸ ਤੋਂ ਸਭ ਤੋਂ ਰੇਸ ਦੇ ਉੱਤੇ ਉਹੀ ਆ। ਸੋ ਤੁਸੀਂ ਦੇਖ ਵੀ ਸਕਦੇ ਇਸ ਬੰਦੇ ਨੇ ਇਹ ਬਿਆਨਬਾਜ਼ੀ ਕੀਤੀ ਹੈ, ਜਿਹੜੀ ਕਿ ਆਪਣੇ ਲਈ ਇੱਕ ਰਾਹਤ ਦੀ ਖਬਰ ਆ ਕਿ ਆਉਣ ਵਾਲਾ ਪ੍ਰੈਜ਼ੀਡੈਂਟ ਸਹੀ ਹੋਏਗਾ। ਪਰ ਇਹਦੇ ਹੱਥ ਦੇ ਵਿੱਚ ਜ਼ਿਆਦਾ ਪਾਵਰਾਂ ਤਾਂ ਨਹੀਂ ਹੁੰਦੀਆਂ, ਪਾਵਰਾਂ ਤੁਹਾਨੂੰ ਪਤਾ ਹੀ ਆ ਪਾਰਲੀਮੈਂਟ ਦੇ ਕੋਲ ਹੁੰਦੀ ਆ, ਪਰ ਫਿਰ ਵੀ ਇਹ ਆਪਣੇ ਰੋਲ ਬਹੁਤ ਹੀ ਜ਼ਿਆਦਾ ਅਦਾ ਕਰਦੇ ਆ। ਤਾਂ ਇੱਦਾਂ ਦਾ ਯਾਰ ਸੇ ਮੋਰ ਬੰਦਾ ਇੱਦਾਂ ਦੀ ਬਿਆਨਬਾਜ਼ੀ ਕਰੇ ਤਾਂ ਥੋੜ੍ਹਾ ਬਹੁਤਾ ਰਾਹਤ ਮਿਲਦੀ ਹੈ। ਜਿੱਦਾਂ ਕਿ ਤੁਹਾਨੂੰ ਪਤਾ ਆਂਦਰੇ ਵਤੂਰੇ ਨਾਲ ਹੀ ਹੋ ਗਏ, ਉਹਨਾਂ ਦੀ ਤਾਂ ਰਾਜਨੀਤੀ ਹੀ ਸਾਰੀ ਇਮੀਗ੍ਰਾਂਟ ਦੇ ਉੱਤੇ। ਉਹਨਾਂ ਨੇ ਵੀ ਐਲਾਨ ਕੀਤਾ ਹੈ ਕਿ ਮੈਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਦੇ ਵਿੱਚ ਖੜ੍ਹਨਾ, ਮੈਂ ਹਿੱਸਾ ਲੈਣਾ। ਪਰ ਤੁਹਾਨੂੰ ਪਤਾ ਹੈ ਜੋ ਮਿਊਨਸੀਪਲ ਦੀਆਂ ਚੋਣਾਂ ਹੋ ਕੇ ਹਟੀਆਂ ਲੋਕਲ, ਉਹਨਾਂ ਦੇ ਵਿੱਚ ਉਹਨਾਂ ਦਾ ਕੀ ਹਾਲ ਹੋਇਆ ਸੀ। ਸੋ ਇਹ ਚੀਜ਼ ਵੀ ਨਹੀਂ ਚੱਲਦੀ ਹੁੰਦੀ ਕਿ ਬਸ ਇਮੀਗ੍ਰਾਂਟ ਨੂੰ ਹੀ ਭੰਡੀ ਜਾਓ, ਹਰ ਟਾਈਮ ਇਮੀਗ੍ਰਾਂਟਸ ਨੂੰ ਹੀ ਭੰਡੀ ਜਾਓ। ਸੋ I hope ਬਹੁਤ ਜਲਦ ਅੱਛਾ ਫਿਊਚਰ ਤੇ ਅੱਛੇ ਜਿਹੜੇ ਆ ਹੁਣ ਇੰਨੀ ਟਾਈਮ ਤੋਂ ਬਸ ਹਰ ਟਾਈਮ ਇੱਕ ਪੈਨਿਕ ਦਾ ਮਾਹੌਲ ਬਣਿਆ ਹੋਇਆ ਪੁਰਤਗਾਲ ਦੇ ਵਿੱਚ, ਹਰ ਕੋਈ ਡਰ ਹੈ ਲੋਕਾਂ ਨੂੰ, ਸਾਲ ਤੋਂ ਉੱਤੇ ਹੋ ਗਿਆ, ਉਹਨਾਂ ਦੇ ਕਾਰਡਸ ਨਹੀਂ ਆ ਰਹੇ। ਕਦੇ ਨਵੀਂ ਸ਼ੁਰਲੀ ਐਮ ਵਾਲੇ ਛੱਡ ਦਿੰਦੇ ਆ ਕਿ ਈਮੇਲਸ ਆ ਗਈ, ਤੁਹਾਡਾ ਕੇਸ ਅਪਰੂਵ ਹੋ ਗਿਆ ਐਨ ਆਰ I ਦੇ ਵਿੱਚ ਆ, ਫਿਰ ਕਾਰਡ ਆਪਣੀ ਮਰਜ਼ੀ ਨਾਲ ਦਿੰਦੇ ਰਹਿੰਦੇ ਸਭ ਨੂੰ। ਫਿਰ ਜਾਂ ਫਿਰ ਇਹ ਨਵੇਂ ਹੁਣ ਪੋਰਟਲ ਦੇ ਉੱਪਰ ਸੱਪ ਕੱਢਿਆ ਹੋਇਆ ਇਹਨਾਂ ਨੇ, ਨਵਾਂ ਹੀ ਸਿਸਟਮ ਕੀਤਾ ਕਿ ਤੁਹਾਡਾ ਕੇਸ ਅਪਰੂਵ ਹੋ ਗਿਆ, ਤੁਹਾਡੀ ਫਾਈਲ ਰਿਜੈਕਸ਼ਨ ਦੇ ਵਿੱਚ ਜਾ ਸਕਦੀ ਆ। ਬਸ ਕੁਛ ਸਮਝ ਨਹੀਂ ਆ ਰਹੀ ਹੋ ਕੀ ਰਿਹਾ ਕੀ ਨਹੀਂ। ਔਰ ਉੱਤੋਂ ਇਹਨਾਂ ਦੇ ਮਿਨਿਸਟਰੀ ਆਫ ਪ੍ਰੈਜ਼ੀਡੈਂਟ ਦੇ ਇੱਧਰ ਬਿਆਨ ਆ ਇਹ ਆ ਜਾਂਦੇ ਆ ਕਿ ਐਮਾ ਨੇ ਕਲੀਅਰ ਹੋ ਜਾਣਾ ਦੋ ਹਜ਼ਾਰ ਪੱਚੀ ਦੇ ਐਂਡ ਤੱਕ, ਸਾਰਾ ਕੇਸ ਜਿੰਨੇ ਵੀ ਹੈਗੇ ਆ ਇਹ ਸਾਰੇ ਰਿਜ਼ੋਲਵ ਕਰ ਦੇਣੇ, ਸਾਰਿਆਂ ਨੂੰ ਖਤਮ ਕਰ ਦੇਣਾ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਨਿਊਟਰਲ ਹੋਏਗੀ। ਪਰ ਪਤਾ ਨਹੀਂ ਲੱਗ ਰਿਹਾ ਕਿ ਜਿਨ੍ਹਾਂ ਨੂੰ ਸਾਲ ਤੋਂ ਉੱਤੇ ਹੋ ਗਿਆ ਫਿੰਗਰ ਦਿੱਤੇ ਉਹਨਾਂ ਦੇ ਕਾਰਡ ਕਦੋਂ ਆਉਣਗੇ। ਇਹ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਕਾਰਡ ਮਿਲ ਸਕਦੇ ਆ ਜਾਂ ਫਿਰ ਬਸ ਇਹ ਇਦਾਂ ਹੀ ਲਾਰੇ ਤੇ ਬਿਆਨਬਾਜ਼ੀ ਹੀ ਚੱਲਦੀ ਰਹੇਗੀ। ਇਹਦੇ ਬਾਰੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗ ਜਾਏਗਾ। ਬਾਕੀ ਮੈਂ ਤਾਂ ਇਹੀ ਚਾਹੂੰਗਾ ਕਿ ਸਾਰੇ ਭਰਾ ਜਿੰਨੇ ਇੱਥੇ ਪਹੁੰਚੇ ਹੋਏ ਆ ਸਾਰੇ ਚੜ੍ਹਦੀ ਕਲਾ 'ਚ ਰਹਿਣ, ਸਾਰੇ ਠੀਕ ਠਾਕ ਰਹਿਣ, ਸਾਰਿਆਂ ਨੂੰ ਕਾਰਡ ਮਿਲੇ ਤੇ ਜਿੰਨੀਆਂ ਵੀ ਇੱਥੇ ਮੁਸ਼ਕਲਾਂ ਇਸ ਟਾਈਮ ਦੇ ਉੱਪਰ ਚੱਲਦੀਆਂ ਸਾਰੀਆਂ ਜਲਦੀ ਜਲਦੀ ਠੀਕ ਹੋ ਜਾਵੇ। ਮੈਂ ਇਹੀ ਅਰਦਾਸ ਕਰੂੰਗਾ ਰੱਬ ਅੱਗੇ ਔਰ ਹਰ ਇੱਕ ਨੂੰ ਕਾਰਡ ਮਿਲੇ, ਆਪਣੇ ਘਰ ਪਰਿਵਾਰ ਨਾਲ ਜਲਦੀ ਜਲਦੀ ਮਿਲ ਸਕੇ। ਬਾਕੀ ਅਗਰ ਤੁਸੀਂ ਵੀ ਇਹਨਾਂ ਨਿਊਜ਼ ਦੇ ਬਾਰੇ, ਖਬਰਾਂ ਦੇ ਬਾਰੇ ਤੁਹਾਡੀ ਕੋਈ ਰਾਏ ਹੋਈ ਜਾਂ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ ਤਾਂ ਤੁਸੀਂ ਆਪਣਾ ਕਮੈਂਟ ਕਰ ਸਕਦੇ ਹੋ। ਤੁਹਾਡੇ ਆਸ-ਪਾਸ ਕੀ ਹੋ ਰਿਹਾ ਜ਼ਰੂਰ ਦੱਸਿਓ ਕਮੈਂਟ ਕਰਕੇ, ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ Like ਕਰ ਦਿਓ, Share ਕਰ ਦਿਓ ਔਰ ਲਾਸਟ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।